ਭਾਈ, ਕੀ ਨਾਂ ਜੀ ਆਪਣਾ?
ਬੋਹੜ ਸਿੰਘ।
ਤੇ ਕਿਹੜਾ ਪਿੰਡ ਹੈ ਜੀ?
ਮਹਿਦੀਪੁਰ।
ਤੇ ਇਹ ਕੀ ਘਟਨਾ ਵਾਪਰੀ ਜਿਹੜੀ ਇਹ ਮਤਲਬ ਆਪਣੇ ਮੰਦਭਾਗੀ ਘਟਨਾ ਹੋ ਗਈ?
ਸ਼ਾਰਟ ਹੀ ਹੋ ਗਈ, ਮੋਟਰ ਸ਼ਾਰਟ ਹੋ ਗਈ।
ਤੇ ਮਤਲਬ ਕੀ ਬੱਤੀ ਦਾ ਕਰੰਟ?
ਆ, ਕਰੰਟ ਲੱਗ ਗਿਆ।
ਕਿੱਥੇ?
ਖੇਤਰ।
ਖੇਤਾਂ ਦੇ ਵਿੱਚ?
ਹਾਂਜੀ, ਖੇਤਾਂ ਦੇ ਵਿੱਚ।
ਕੀ ਕਰ ਰਹੇ ਸੀ ਕੁਛ ਵੀਰ ਜੀ?
ਕਰਦੇ ਆ, ਕੰਮ ਹੀ ਕਰਦੇ।
ਕੀ ਨਾਂ ਸੀ ਵੀਰ ਜੀ ਦਾ?
ਜਗਬੀਰ ਸਿੰਘ।
ਤੇ ਕਿੰਨੇ ਬੱਚੇ ਤੁਹਾਡੇ ਜੀ?
ਮੇਰੇ ਦੋ ਬੇਟੇ ਆ।
ਜੀ।
ਇਹਦੀ ਸ਼ਾਦੀ ਹੋਈ ਪਿੱਛੇ ਜੀ।
ਕਿੰਨੀ ਕੁ ਦੇਰ ਹੋ ਗਈ ਸ਼ਾਦੀ ਹੋਈ?
4 ਕੁ ਮਹੀਨੇ, 5 ਹੋ ਗਏ।
ਤੇ ਮੈਂ ਸੁਣਿਆ ਕਿ ਇਹਨਾਂ ਦੀ ਫਾਈਲ ਵੀ ਕੋਈ ਲੱਗੀ ਸੀ।
ਹਾਂਜੀ, ਲੱਗੀ ਹੋਈ ਹੈ।
ਤੇ ਕੋਈ ਅੱਗੇ ਜਿਹੜੀ ਕਾਰਵਾਈ ਕਰਵਾਈ ਆ, ਜਿਹੜੀ ਇਹਨਾਂ ਦੀ ਕੋਈ ਕਾਰਵਾਈ ਕੀਤੀ ਕੋਈ?
ਕੀ ਕਾਰਵਾਈ ਕਰਨੀ, ਘਰ ਬਰਬਾਦ ਹੋ ਗਿਆ, ਕਾਰਵਾਈ ਕਾਹਦੀ ਕਰਨੀ ਹੈ? ਕੀ ਕਾਰਵਾਈ ਕਰਨੀ, ਸਾਨੂੰ ਤਾਂ ਸੁੱਝਦੀ ਨਹੀਂ ਕੋਈ, ਕਾਰਵਾਈ ਕੀ ਕਰੀਏ।
ਉੱਤੋਂ ਜਿਸ ਤਰ੍ਹਾਂ ਵੇਖੋ ਝੋਨੇ ਦਾ ਸੀਜ਼ਨ ਆ।
ਹਾਂਜੀ।
ਤੇ ਸਿਰ ਤੇ, ਤੇ ਉਹਦੇ ਲਈ ਇਹ ਆਪਣੇ ਮੋਟਰ ਚਲਾਉਣ ਗਏ ਸੀ?
ਹਾਂਜੀ, ਛੱਡਿਆ ਸੀ ਪਾਣੀ ਝੋਨਾ ਲਾਉਣ ਲਈ।
ਅੱਛਾ, ਝੋਨਾ ਲਾਉਣ ਲਈ ਪਾਣੀ ਛੱਡਿਆ।
ਮੈਂ ਲਾਗੇ ਸਾਂ, ਮੈਂ ਪਰਾਂ ਕਿੱਲਾ ਡੂਢ ਕਿੱਲਾ ਦੂਰ ਸਾਂ।
ਹੋਰ ਕੀ ਸਰਕਾਰ ਤੋਂ ਮੰਗ ਕਰਦੇ ਭਾਈ ਜੀ?
ਸਰਕਾਰ ਤੋਂ ਆਪਾਂ ਕੀ ਮੰਗ ਕਰਨੀ ਆ, ਸਾਡੇ ਕਰਮ ਸੌਂ ਗਏ, ਠੀਕ ਹੀ ਆ, ਮੰਗ ਕੀ ਕਰਨੀ ਹੈ, ਪ੍ਰਧਾਨ ਨੂੰ ਪੁੱਛ ਲਓ ਮੈਂ ਕੀ ਮੰਗ ਕਰਦਾ।
ਵੇਖੋ ਜੀ, ਕਹਿਣ ਨੂੰ ਤਾਂ ਕੋਈ ਸ਼ਬਦ ਨਹੀਂ ਦਿਮਾਗ ਦੇ ਵਿੱਚ ਚੱਲ ਰਹੇ। ਪਿਛਲੇ ਦਿਨਾਂ ਦੇ ਵਿੱਚ ਤਕਰੀਬਨ ਇਹ ਚੌਥੀ ਘਟਨਾ ਜਿਹੜੀ ਸਾਡੇ ਪਿੰਡ ਵਿੱਚ ਵਾਪਰੀ ਆ। ਇਹ ਸਾਰੇ ਬੱਚੇ ਸਨ ਜਿਹੜੇ ਇਹ 25 ਸਾਲ ਤੋਂ ਤਕਰੀਬਨ ਚਾਰ ਬੱਚੇ ਜਿਹੜੇ ਸਨ ਉਹ 18, 19, 23, 24, 25 ਸਾਲ ਦੇ ਚਾਰ ਮੁੰਡੇ ਸਿਰਫ ਇੱਕ ਮਹੀਨੇ ਦੇ ਵਿੱਚ ਜਿਹੜੇ ਉਹ ਇਹਦਾ ਹਾਦਸਿਆਂ ਦਾ ਸ਼ਿਕਾਰ ਹੋਏ। ਤਿੰਨ ਜਿਹੜੇ ਬੱਚੇ ਸੀ ਉਹ ਇਸ ਤਰ੍ਹਾਂ ਬਿਜਲੀ ਦੇ ਕਰੰਟ ਨਾਲ ਲੱਗੇ, ਇੱਕ ਦਾ ਐਕਸੀਡੈਂਟ ਹੋਇਆ ਥੋੜ੍ਹੇ ਦਿਨ ਹੋਇਆ। ਤੇ ਬੜਾ ਝੰਜੋੜ ਕੇ ਰੱਖਿਆ ਇਹਨਾਂ ਨੇ, ਇਹਨਾਂ ਮੌਤਾਂ ਨੇ ਜਿਹੜਾ ਮਨ ਤੇ ਡੂੰਘਾ ਅਸਰ ਪਾਇਆ।
ਤੇ ਅੱਜ ਜਿਹੜੀ ਇਹ ਜੱਜ ਵੀਰ ਸਿੰਘ ਦੀ ਇਹਦੀ ਮੌਤ ਹੋਈ ਆ ਕਰੰਟ ਲੱਗਣ ਦੇ ਕਾਰਨ, ਤੇ ਪਿੰਡ ਸਾਰੇ ਦੇ ਵਿੱਚ ਸੋਗ ਜਿਹੜਾ ਕਾਫੀ ਪੂਰੇ ਇਲਾਕੇ ਦੇ ਵਿੱਚ ਸੋਗ ਪਾਇਆ।
ਜੀ। ਜੀ। ਸੋਗ ਤਾਂ ਜੀ ਇਹ ਬੋਹੜ ਸਿੰਘ ਜਿਹੜਾ ਇੱਕ ਚੰਗਾ ਬੰਦਾ ਹੈ, ਉੱਘਾ ਆਗੂ ਆ, ਪਿੰਡ ਦਾ ਮੋਹਤਬਰ ਹੈ।
ਜੀ।
ਤੇ ਵਰਤੋਂ ਭਾਜੀ ਵਾਲਾ ਦੂਰ ਤੱਕ। ਤੇ ਫਿਰ ਜਿੱਥੋਂ ਤੀਕਰ ਵੀ ਲਿੰਕ ਹੁੰਦੇ ਆ, ਸਾਰੇ ਬੰਦਿਆਂ ਨੂੰ ਦੁੱਖ ਤਾਂ ਫਿਰ ਹੁੰਦਾ ਹੀ ਆ। ਤੇ ਨਾਲੇ ਦੂਸਰਾ, ਜਦੋਂ ਕੋਈ ਵੀ ਨੌਜਵਾਨ ਕਿਸੇ ਵੀ ਬੱਚੇ ਦੀ ਕੋਈ ਮੌਤ ਹੁੰਦੀ ਆ, ਤੇ ਭਾਵੇਂ ਪੱਥਰ ਦਿਲ ਵੀ ਇਨਸਾਨ ਹੋਵੇ, ਉਹਦੇ ਮਨ ਤੇ ਵੀ ਜਿਹੜੀ ਉਹ ਗਹਿਰੀ ਗਹਿਰੀ ਸੱਟ ਵੱਜਦੀ।
ਮੈਂ ਪ੍ਰਧਾਨ ਜੀ ਇੱਕ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਇਹ ਸੀਜ਼ਨ ਚੱਲ ਰਿਹਾ ਝੋਨੇ ਦਾ, ਹੁਣ ਲਗਾਤਾਰ ਬੱਤੀਆਂ ਜਿਵੇਂ ਮੋਟਰਾਂ ਚਲਾਉਣੀਆਂ ਤੇ ਕੱਦੂ ਮਾਰਨੇ, ਤੇ ਉਹਦੇ ਵਾਸਤੇ ਤੁਸੀਂ ਆਪਣੇ ਜਿਹੜੇ ਜਾਂ ਮੋਟਰਾਂ ਚਲਾਉਣ ਵਾਲੇ ਵੀਰ ਆ ਜਾਂ ਕੱਦੂ ਮਾਰਨ ਵਾਲੇ ਆ ਜਾਂ ਖੇਤੀ ਦਾ ਕੰਮ ਕਰਨ ਵਾਲੇ, ਉਹਨਾਂ ਦੇ ਲਈ ਕੀ ਮੈਸੇਜ ਤੁਹਾਡਾ?
ਮੈਸੇਜ ਤਾਂ ਵੀ ਵੇਖੋ ਜੀ, ਪਿਛਲੇ ਸਮੇਂ 'ਚ ਚਲੋ ਸਾਡਾ ਪਿੰਡ ਇੱਕ ਯੂਨਾਈਟ ਹੋ ਕੇ, ਇਕੱਠੇ ਹੋ ਕੇ ਬੜੇ ਵੱਡੇ ਵੱਡੇ ਕੰਮ ਕਰਦਾ। ਪਰ ਇਹਨਾਂ ਤਕਰੀਬਨ ਅਸੀਂ ਜਿਹੜੀਆਂ ਜਿੰਨੀਆਂ ਸਾਡੇ ਪਿੰਡ ਦੀਆਂ ਲਾਈਨਾਂ ਸੀ ਜਾਂ ਤਾਰਾਂ ਸੀ, ਉਹਨਾਂ ਨੂੰ ਨਵਿਆਂ ਪਾਇਆ, ਦਰੁਸਤ ਕੀਤਾ। ਬਹੁਤ ਸਾਰਾ ਕੰਮ ਜਿਹੜਾ ਲੋਕਾਂ ਨੇ ਇਕੱਠਿਆਂ ਹੋ ਕੇ ਕੀਤਾ। ਸਰਕਾਰ ਦੀ ਮਦਦ ਵੀ ਲਈ, ਪਰ ਬੜਾ ਲੋਕਾਂ ਨੇ ਆਪਣੇ ਪੱਧਰ ਤੇ ਜਿਹੜਾ ਸੀ ਉਹ ਵੱਡੇ ਪੱਧਰ ਤੇ ਕੰਮ ਕੀਤਾ। ਵੱਡੀਆਂ ਲਾਈਨਾਂ 'ਚ ਤਾਂ ਸਾਡਾ ਕੋਈ ਫਾਲਟ ਐਡਾ ਕੋਈ ਹੈ ਨਹੀਂ ਗਾ। ਵੈਸੇ ਕੁਦਰਤੀ ਜਦੋਂ ਕੋਈ ਘਟਨਾ, ਜਦੋਂ ਕੋਈ ਕਰਮ ਬੰਦੇ ਦੇ ਮਾੜੇ ਹੋਣ, ਜਦੋਂ
ਪ੍ਰਧਾਨ ਜੀ, ਮੈਂ ਕਹਿਣਾ ਚਾਹੁੰਦਾ ਸੀ ਕਿ ਤੁਹਾਡਾ ਜਿਹੜਾ ਮੈਸੇਜ ਸੁਚੇਤ ਲਈ ਕਿ ਆਪਾਂ ਨੂੰ ਸੁਚੇਤ ਹੋ ਕੇ ਕੰਮ ਕਰਨ ਦੀ ਲੋੜ ਹੈ।
ਸੁਚੇਤ ਤਾਂ ਫਿਰ ਇਹੋ ਹੀ ਆ ਵੀ ਕੋਈ ਵੀ ਘਟਨਾ ਜਦੋਂ ਵਾਪਰਦੀ ਆ, ਕਿਤੇ ਨਾ ਕਿਤੇ ਕੋਈ ਇਹੋ ਜਿਹਾ ਕਾਰਨ ਬਣ ਜਾਂਦਾ, ਕਿਉਂਕਿ ਹਰ ਮਸ਼ੀਨਰੀ ਆ ਜਾਂ ਮੋਟਰ ਆ ਜਾਂ ਸਟਾਰਟਰ ਆ, ਕੋਈ ਚੀਜ਼ ਚੱਲਦੀ ਆ ਤੇ ਉਹਦੇ ਵਿੱਚ ਕੁਦਰਤੀ ਨੁਕਸ ਪੈਣਾ ਜਿਹੜਾ ਹੈ, ਉਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਪਰ ਹਰ ਵਕਤ ਇਹ ਤਿਆਰ ਹੀ ਬੰਦੇ ਨੂੰ ਰਹਿਣਾ ਚਾਹੀਦਾ, ਜਦੋਂ ਕੋਈ ਮੋਟਰ ਨੂੰ ਹੱਥ ਲਾਉਂਦਾ ਜਾਂ ਸਟਾਰਟਰ ਨੂੰ, ਥੋੜ੍ਹਾ ਜਿਹਾ ਬਚਾਅ ਹੀ ਜਿੰਨਾ ਵੀ ਰੱਖਾਂਗੇ ਉਨਾ ਹੀ, ਇਹਤਿਆਤ ਵਜੋਂ ਜਿੰਨਾ ਆਪਾਂ ਧਿਆਨ ਰੱਖਾਂਗੇ, ਉਨਾ ਹੀ ਆਪਾਂ ਘਟਨਾਵਾਂ ਤੋਂ ਬਚਾਂਗੇ। ਬਾਕੀ ਜਦੋਂ ਕੋਈ ਦਿਨ ਮਾੜੇ ਹੁੰਦੇ ਨੇ, ਫਿਰ ਕਿਸੇ ਦੇ ਵੱਸ ਦੀ ਗੱਲ ਨਹੀਂ ਚੱਲਦੀ।
ਠੀਕ ਹੈ।
ਹਾਂਜੀ।